ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗਦੀ ਪ੍ਰਾਪਤ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਾਨੂੰ ਭਗਤੀ ਸ਼ਕਤੀ ਧਰਮ ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿ ਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਵੱਡੀ ਲਈ ਸਭ ਤੋਂ ਵੱਡੀ ਗੱਲ ਹੈ ਸਿੱਧ ਗੁਰੂ ਦੇ ਉੱਤੇ ਭਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ ਵੀ ਸਾਨੂੰ ਧਰਮ ਤੇ ਭਲੇਖੇ ਦੇਣ ਵਾਲੇ ਖੜੇ ਹੋਣ ਸਿੱਖ ਦਾ ਸਿਦਕ ਆਪਣੇ ਗੁਰੂ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸੱਚੇ ਤਖਤ ਸਰਵੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਚਾਹੀਦਾ ਹੈ ਨੇ ਬੜੀ ਵਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਢਹ ਢੇਰੀ ਕਰ ਦਈਏ ਤੇ ਜਾਂ ਫਿਰ ਸਿੱਖਾਂ ਦੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵ ਉੱਚਤਾ ਨੂੰ ਕੱਢ ਦਈਏ ਪਰ ਕਿਸੇ ਵੀ ਹਕੂਮਤ ਦਾ ਮਨਸੂਬਾ ਕਦੀ ਸਫਲ ਨਹੀਂ ਹੋਇਆ ਹੈ ਇਹ ਮੁਬਾਰਕ ਤਖਤ ਹਕੂਮਤਾਂ ਨੇ ਕਈ ਵਾਰੀ ਟਾਇਆ ਤੇ ਗੁਰੂ ਨਾਨਕ ਦੇ ਸਿੱਖਾਂ ਨੇ ਬਣਾਇਆ ਹੈ ਸਾਡੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਬਉੱਚਤਾ ਨੂੰ ਕੋਈ ਨਹੀਂ ਕੱਢ ਸਕਦਾ ਹੈ ਅਸੀਂ ਆਪਣਾ ਫਰੋਸਾ ਹਮੇਸ਼ਾ ਗੁਰੂ ਉੱਤੇ ਰੱਖੀਏ ਸੱਚੇ ਪਾਤਸ਼ਾਹ ਉੱਤੇ ਰੱਖੀਏ ਹਮੇਸ਼ਾ ਹੀ ਗੁਰੂ ਦੇ ਪਾਸੋਂ ਸਿੱਖੀ ਦੀ ਦਾਤ ਮੰਗੀਏ ਸਿੱਧਕ ਮੰਗੀਏ ਸਬਰ ਮੰਗੀਏ ਅਸੀਂ ਹਮੇਸ਼ਾ ਇੱਕ ਮੁੱਠ ਰਹੀਏ ਪੰਜ ਪਿਆਲੇ ਪੰਜ ਪੀ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸواری ਚੱਲੀ ਪੀੜੀ ਛੋਡੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ ਮੇਰੀ ਪੀੜੀ ਦੇ ਮਾਲਕ ਛੇਵੇਂ ਗੁਰੂ ਨਾਨਕ ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਮੁਬਾਰਕ ਅਸਥਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੁਭਾਏ ਮਾਨ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਜ ਪਾਈਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਉਹ ਮੁਬਾਰਕ ਦਿਨ ਹੈ ਜਦੋਂ 1595 ਈਸਵੀ ਦੇ ਵਿੱਚ ਸ਼ਹੀਦਾਂ ਦੀ ਸਰਤਾਜ ਬਾਣੀ ਕੇ ਬੋਹੇ ਸ਼ਾਂਤੀ ਦੇ ਪੁੰਜ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਬਹੁਤ ਹੀ ਸਤਕਾਰਯੋਗ ਮਾਤਾ ਗੰਗਾ ਜੀ ਦੀ ਪਵਿੱਤਰ ਕੋਖ ਤੋਂ ਮੇਰੀ ਪੀੜੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਸ੍ਰੀ ਅਮਰਤਸਰ ਸਾਹਿਬ ਦੀ ਧਰਤੀ ਦੇ ਉੱਤੇ ਹੋਇਆ ਹੈ ਮੈਂ ਜਿੱਥੇ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਸਮੁੱਚੀ ਲੋਕਾਈ ਨੂੰ ਖਾਲਸਾ ਪੰਥ ਨੂੰ ਛੇਵੇਂ ਪਾਤਸ਼ਾਹ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਉਥੇ ਹੀ ਸਤਿਗੁਰੂ ਜੀ ਨੇ ਸਾਨੂੰ ਜੋ ਸਿਧਾਂਤ ਦਿੱਤੇ ਨੇ ਉਹਨਾਂ ਨੂੰ ਜੀਵਨ ਦੇ ਵਿੱਚ ਅਮਲਾਂ ਦੇ ਵਿੱਚ ਲਿਆਉਣ ਦੀ ਸਮੁੱਚੀ ਕੌਮ ਨੂੰ ਅਪੀਲ ਕਰਦਾ ਹਾਂ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗਦੀ ਪ੍ਰਾਪਤ ਕਰਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਮੇਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਾਨੂੰ ਭਗਤੀ ਸ਼ਕਤੀ ਧਰਮ ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿ ਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਗੁਰੂ ਕੇ ਸਿੱਖਾਂ ਨੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਉੱਤੇ ਹਮੇਸ਼ਾ ਨਿਸ਼ਚਾ ਰੱਖਿਆ ਮੈਂ ਇਹ ਵਾਰ-ਵਾਰ ਬੇਨਤੀ ਕਰਦਾ ਹੁੰਨਾ ਹਾਂ ਕਿ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ ਸਦਕ ਗੁਰੂ ਦੇ ਉੱਤੇ ਪਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਜਦੋਂ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਰਿਹਾ ਹੋ ਕੇ ਆਏ ਤਾਂ ਜ਼ਾਹਾਂਗੀਰ ਬਾਦਸ਼ਾਹ ਵੀ ਨਾਲੋਂ ਨਾਲ ਯਾਤਰਾ ਕਰ ਰਿਹਾ ਸੀ ਆਗਰੇ ਦੀ ਧਰਤੀ ਤੇ ਇੱਕ ਗਰੀਬੜੇ ਜਿਹੇ ਸਿੱਖ ਨੂੰ ਪਤਾ ਲੱਗਾ ਮੇਰਾ ਗੁਰੂ ਆਇਆ ਹੈ ਮੇਰਾ ਮੁਰਸ਼ਿਦ ਆਇਆ ਹੈ ਉਸ ਨੇ ਓਕਾਹੀ ਸੀ ਉਸ ਨੇ ਤਾਜੇ ਘਾਹ ਦੀ ਇੱਕ ਪੰਡ ਵੱਡੀ ਟੱਕਾ ਲਿਆ ਤੇ ਸੱਚੇ ਪਾਤਸ਼ਾਹ ਜੀ ਨੂੰ ਭੇਟਾ ਕਰਨ ਦੇ ਲਈ ਤੁਰ ਪਿਆ ਸਿਪਾਈਆਂ ਨੂੰ ਪੁੱਛਦਾ ਹੈ ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ ਸਿਪਾਈਆਂ ਨੇ ਜਾਣਿਆ ਕਿ ਸ਼ਾਇਦ ਇਹ ਜਹਾਂਗੀਰ ਦੀ ਗੱਲ ਕਰਦਾ ਹੈ ਉਸ ਗਰੀਬੜੇ ਕਾਹੀ ਨੂੰ ਜਦੋਂ ਉਹਨਾਂ ਨੇ ਜਹਾਂਗੀਰ ਦੇ ਕੈਂਪ ਵੱਲ ਭੇਜਿਆ ਉਥੇ ਜਾ ਕੇ ਸਿੱਖ ਆਖਦਾ ਹੈ ਮੇਰਾ ਜਨਮ ਮਰਨ ਕੱਟ ਦਿਓ ਮੈਨੂੰ ਮੁਕਤੀ ਦੇ ਦਿਓ ਮੈਨੂੰ ਸਿੱਖੀ ਦੀ ਦਾਤ ਦਿਓ ਜਹਾਂਗੀਰ ਜਾਣ ਗਿਆ ਇਹ ਪੁਲੇਖੇ ਦੇ ਨਾਲ ਆ ਗਿਆ ਹੈ ਇਹਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਜਾਣਾ ਸੀ ਉਹ ਕਹਿਣ ਲੱਗਾ ਸਿੱਖਾ ਮੈਂ ਜ਼ਾਹਾਂਗੀਰ ਬਾਦਸ਼ਾਹ ਹਾਂ ਹਿੰਦੁਸਤਾਨ ਦਾ ਬਾਦਸ਼ਾਹ ਅੱਜ ਤੂੰ ਮੇਰੇ ਦਰ ਤੇ ਆਇਆ ਹੈ ਮੈਂ ਤੈਨੂੰ ਜਾਇਦਾਦ ਦੇ ਸਕਦਾ ਹਾਂ ਮੈਂ ਧਨ ਦੇ ਸਕਦਾ ਹਾਂ ਮੈਂ ਦੁਨੀਆਂ ਦੇ ਸੁੱਖ ਦੇ ਸਕਦਾ ਹਾਂ ਪਰ ਮੈਂ ਤੇਰਾ ਜਨਮ ਮਰਨ ਨਹੀਂ ਕੱਟ ਸਕਦਾ ਹਾਂ ਉਸ ਗਰੀਬ ਸਿੱਖ ਨੇ ਘਾਹ ਦੀ ਪੰਡ ਚੁੱਕ ਲਈ ਟਕਾ ਚੁੱਕ ਲਿਆ ਕਹਿਣ ਲੱਗਾ ਗਲਤੀ ਹੋ ਗਈ ਮੈਂ ਆਪਣੇ ਸੱਚੇ ਪਾਤਸ਼ਾਹ ਦੀ ਥਾਂ ਕਿਸੇ ਦੁਨਿਆਵੀ ਪਾਤਸ਼ਾਹ ਦੇ ਘਰ ਅੱਗੇ ਆ ਗਿਆ ਉਹਨੇ ਆਖਿਆ ਮੈਂ ਭੇਟਾ ਚੁੱਕ ਲੈਣਾ ਬਾਦਸ਼ਾਹ ਕਹਿੰਦਾ ਰਹਿਣ ਦੇ ਸਿੱਖ ਸਿੱਧਕ ਦਾ ਇਨਾ ਪੱਕਾ ਸੀ ਉਹਨੇ ਟਕਾ ਵੀ ਚੁੱਕਿਆ ਘਾਹ ਦੀ ਪੰਡ ਵੀ ਚੁੱਕੀ ਗੁਸਤਾਖੀ ਹੋ ਗਈ ਜਾਣਾ ਤੇ ਸੱਚੇ ਗੁਰੂ ਪਾਤਸ਼ੀ ਮੇਰੀ ਪੀੜੀ ਦੇ ਮਾਲਕ ਦੇ ਪਾਸ ਗਿਆ ਸਤਿਗੁਰੂ ਜੀ ਉਠ ਖਲੋਤੇ ਕੋਟ ਕੇ ਗਰੀਬੜੇ ਸਿੱਖ ਨੂੰ ਸ਼ਾਤੀ ਦੇ ਨਾਲ ਲਾਇਆ ਤੇ ਸਿੱਖ ਕਹਿੰਦਾ ਪਾਤਸ਼ਾ ਸਿੱਖੀ ਦਾ ਜੀਵਨ ਦਿਓ ਮੇਰੇ ਗਰੀਬ ਦਾ ਜਨਮ ਮਰਨ ਕੱਟ ਦਿਓ ਸੱਚੇ ਪਾਤਸ਼ਾਹ ਨੇ ਸਾਰੀਆਂ ਬਖਸ਼ਿਸ਼ਾਂ ਕੀਤੀਆਂ ਇਹ ਸਾਖੀ ਸੁਣਾਉਣ ਤੋਂ ਭਾਵ ਇਹ ਆ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ ਵੀ ਸਾਨੂੰ ਭਰਮ ਤੇ ਭਲੇਖੇ ਦੇਣ ਵਾਲੇ ਖੜੇ ਹੋਣ ਸਿੱਖ ਦਾ ਸਿਦਕ ਆਪਣੇ ਗੁਰੂ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸਾਚੇ ਤਖਤ ਸਰਬੋੱਚ ਤਖਤ ਸ਼੍ਰੀ ਆਕਾਲ ਤਖਤ ਸਾਹਿਬ ਉਤੇ ਚਾਹੀਦਾ ਸਮੇਂ ਦੀਆਂ ਹਕੂਮਤਾਂ ਨੇ ਬੜੀ ਵਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਢਹ ਢੇਰੀ ਕਰ ਦਈਏ ਤੇ ਜਾਂ ਫਿਰ ਸਿੱਖਾਂ ਦੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵ ਉੱਚਤਾ ਨੂੰ ਕੱਢ ਦਈਏ ਪਰ ਕਿਸੇ ਵੀ ਹਕੂਮਤ ਦਾ ਮਨਸੂਬਾ ਕਾਦੀ ਸਫਲ ਨਹੀਂ ਹੋਇਆ ਹੈ ਇਹ ਮੁਬਾਰਕ ਤਖਤ ਹਕੂਮਤਾਂ ਨੇ ਕਈ ਵਾਰੀ ਟਾਇਆ ਤੇ ਗੁਰੂ ਨਾਨਕ ਦੇ ਸਿੱਖਾਂ ਨੇ ਬਣਾਇਆ ਹੈ ਸਾਡੇ ਮਨਾ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰਵਉੱਚਤਾ ਨੂੰ ਕੋਈ ਨਹੀਂ ਕੱਢ ਸਕਦਾ ਹੈ ਸਮੁੱਚੀ ਦੁਨੀਆ ਦੇ ਸਿੱਖ ਗੁਰੂ ਨਾਨਕ ਨਾਮ ਲੇਵਾ ਇਸ ਸਰਵਉੱਚ ਤਖਤ ਦੇ ਸਾਹਮਣੇ ਹਮੇਸ਼ਾ ਨਾਤਮਸਤਕ ਨੇ ਅੱਜ ਸਮੁੱਚੀ ਕੌਮ ਨੂੰ ਲੋੜ ਹੈ ਅਸੀਂ ਆਪਣੇ ਗੁਰੂ ਦੇ ਉੱਤੇ ਸਿਧਕ ਰੱਖੀਏ ਭਰੋਸਾ ਰੱਖੀਏ ਮੁਸ਼ਕਲ ਹੋਵੇ ਆਫਤ ਹੋਵੇ ਗੁਰੂ ਦੇ ਬਚਨ ਯਾਦ ਕਰੀਏ ਜੋ ਪਾਤਸ਼ਾਹ ਨੇ ਬਾਣੀ ਦੇ ਵਿੱਚ ਸਾਨੂੰ ਦਿੱਤੇ ਨੇ ਜਾ ਕੋ ਮੁਸ਼ਕਲ ਅਤ ਬਣੈ ਤੋਈ ਕੋਈ ਨਾ ਦੇ ਲਾਕੂ ਹੋਏ ਦੁਸ਼ਮਣਾ ਸਾਥ ਭੇ ਭਜ ਖਲੇ ਸਭੋ ਭਜੈ ਆਸਰਾ ਚੂਕੈ ਸਭ ਅਸਰਾਓ ਚੇਤੇ ਆਵੈ ਉਸ ਪਾਰ ਬ੍ਰਹਮ ਲ ਕਹਿਣਾ ਤਤੀ ਵਾਉ ਸਾਹਿਬ ਨਿਤਾਣਿਆ ਕਾ ਤਾਨ ਆਏ ਨਾ ਜਾਈ ਫਿਰ ਸਦਾ ਗੁਰ ਸ਼ਬਦੀ ਸੱਚ ਜਾਣ ਅਸੀਂ ਆਪਣਾpropto ਹਮੇਸ਼ਾ ਗੁਰੂ ਉੱਤੇ ਰੱਖੀਏ ਸੱਚੇ ਪਾਤਸ਼ਾਹ ਉੱਤੇ ਰੱਖੀਏ ਹਮੇਸ਼ਾ ਹੀ ਗੁਰੂ ਦੇ ਪਾਸੋਂ ਸਿੱਖੀ ਦੀ ਦਾਤ ਮੰਗੀਏ ਸਿੱਧਕ ਮੰਗੀਏ ਸਬਰ ਮੰਗੀਏ ਅਸੀਂ ਹਮੇਸ਼ਾ ਇੱਕ ਮੁਠ ਰਹੀਏ ਇੱਕ ਪਰਿਵਾਰ ਵਾਂਗ ਰਹੀਏ ਇੱਕ ਦੂਜੇ ਦੀਆਂ ਬਾਹਾਂ ਬਣੀਏ ਇਸ ਮੁੱਚਾ ਖਾਲਸਾ ਪੰਥ ਗੁਰੂ ਨੇ ਇੱਕ ਪਰਿਵਾਰ ਬਣਾਇਆ ਹੈ ਮੈਂ ਫੇਰ ਤੋਂ ਮੇਰੀ ਪੀੜੀ ਦੇ ਮਾਲਕ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦਿਹਾ ਸਮੂੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਨਾਮ ਲੇਵਾ ਨੂੰ ਖਾਲਸਾ ਪੰਥ ਨੂੰ ਸਮੂੱਚੀ ਲੋਕਾਈ ਨੂੰ ਲੱਖ ਲੱਖ ਵਧਾਈ ਦਿੰਦਿਆਂ ਅਪੀਲ ਕਰਦਾ ਹਾਂ ਕਿ ਆਓ ਆਪਾਂ ਸਾਰੇ ਜਾਣੇ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਆਪਾਂ ਸੱਚੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜੀਏ ਪੁੱਲ ਗਲਤੀ ਦੀ ਮਾਫੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਸਾਨੂੰ ਭਗਤੀ, ਸ਼ਕਤੀ, ਧਰਮ, ਰਾਜਨੀਤੀ ਇਹ ਸਿਧਾਂਤ ਦੇ ਕੇ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਸ ਦੀ ਸਰਵੋੱਚਤਾ ਨੂੰ ਪ੍ਰਵਾਨ ਕਰਦਿਆਂ ਇਸ ਮੁਬਾਰਕ ਸਰਵੋੱਚ ਤਖਤ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦਿੱਤਾ ਤੋਂ ਵੱਡੀ ਗੱਲ ਹੈ ਸਿੱਧਗ ਗੁਰੂ ਦੇ ਉੱਤੇ ਭਰੋਸਾ ਗੁਰੂ ਦੇ ਉੱਤੇ ਸਿੱਧਕ ਰੱਖਣਾ ਦੁਨੀਆਂ ਦੇ ਅੰਦਰ ਕਿਤਨੀ ਵੀ ਚੱਕਾ ਚੌਦ ਹੋਵੇ ਕਿੰਨੇ ਵੀ ਸਾਨੂੰ ਧਰਮ ਤੇ ਭਲੇਖੇ ਦੇਣ ਵਾਲੇ ਖੜੇ ਹੋਣ ਸਿੱਖ ਦਾ ਸਿੱਧਕ ਆਪਣੇ ਗੁਰੂ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸ੍ਰੀ ਗੁਰੂ ਗ੍ਰੰਥ ਸਾਹਿਬ ਉੱਤੇ ਚਾਹੀਦਾ ਹੈ ਸਿੱਖ ਦਾ ਸਿਦਕ ਸੱਚੇ ਤਖਤ ਸਰਬੋੱਚ ਤਖਤ ਸ੍ਰੀ ਆਕਾਲ ਤਖਤ ਸਾਹਿਬ ਉੱਤੇ ਚਾਹੀਦਾ ਹੈ ਹਕੂਮਤਾਂ ਨੇ ਬੜੀ ਬਾਰੀ ਕੋਸ਼ਿਸ਼ ਕੀਤੀ ਜਾਂ ਤੇ ਇਸ ਤਖਤ ਨੂੰ ਟੈ ਢੇਰੀ ਕਰ ਦਈਏ ਤੇ ਜਾ ਫਿਰ ਸਿੱਖਾਂ ਦੇ ਮਨਾਂ ਦੇ ਵਿੱਚੋਂ ਇਸ ਮੁਬਾਰਕ ਤਖਤ ਦੀ ਸਰ ਉੱਚਤਾ ਨੂੰ ਕੱਢ ਦਈਏ ਪਰ ਕਿਸੇ ਵੀ ਹਕੂਮਤ ਦਾ